ਰਣਜੋਤ ਸਿੰਘ ਨਾਲ ਆ Video ਤਾਂ ਤੁਸੀਂ ਡਿਲੀਟ ਕੀਤੀ ਆ ਜਿਹੜੀ ਤੁਸੀਂ ਮਿਲ ਕੇ ਰੋਮੀ ਨਾਲ ਲਾਈਵ ਕੀਤੀ ਸੀ ਦੋਨਾਂ ਨੇ। ਅੱਜ ਲੈ ਕੇ ਇਹ ਪਤਾ ਨਹੀਂ ਕੀ ਤਲਵਾਰ ਦਿਨੇਸ਼ ਜੇ ਬਾਬ ਦਾ ਪਤਾ ਨਹੀਂ ਕੀ ਥੱਲੇ ਰਣਜੋਤ ਨੇ ਲਿਖਿਆ। ਰਣਜੋਤ ਜੀ, ਨਾ ਤਾਂ Video ਕੋਈ ਜੱਟ ਨੇ ਅੱਜ ਤੱਕ ਡਿਲੀਟ ਕੀਤੀ ਆ, ਗੁਰੂ ਦੇ ਸਿੱਖ ਨੇ। ਜਿਹੜੀ Video ਪਾ ਦਈਏ ਫੇਸਬੁੱਕ ਵਾਲੇ ਭਾਵੇਂ ਡਿਲੀਟ ਕਰ ਦੇਣ, ਪਰ ਆਪਾਂ ਅੱਜ ਤੱਕ ਕੋਈ Video ਡਿਲੀਟ ਕਿਤੇ ਨਹੀਂ ਕੀਤੀ, ਠੀਕ ਆ ਨਾ? ਜਿਹੜੀਆਂ Video ਪਈਆਂ, ਜਿਹੜੀਆਂ ਆਡੀਓ ਪਈਆਂ, ਜੋ ਪਿਆ ਸਾਰਾ ਕੁਝ ਫੇਸਬੁੱਕ ਤੇ ਪਿਆ। ਬੰਦਿਆਂ ਵਾਂਗੂ ਗੱਲ ਕਰੀਦੀ ਆ, ਕਿਸੇ ਬੰਦੇ ਨੂੰ ਅੱਜ ਤੱਕ ਕੋਈ ਗਾਲ ਨਹੀਂ ਕੱਢੀ, ਠੀਕ ਆ ਨਾ? ਜਿਹੜੀ ਤੁਹਾਡੀ ਗੱਲ ਕਰ ਰਿਹਾ, ਤੁਸੀਂ ਕੱਲ Video ਸ਼ਾਮੀ ਲਾਈਵ ਕੀਤੀ ਸੀ, Video ਦੇ ਵਿੱਚ ਜਿਵੇਂ ਮਰਜ਼ੀ ਬੋਲੋ, ਜੋ ਤੁਸੀਂ ਕਹਿੰਦੇ ਹੋ ਕਰੋ, ਸਾਨੂੰ ਕੋਈ ਮਤਲਬ ਨਹੀਂ। ਪਰ ਜਿਹੜੀਆਂ ਉਹਦੇ ਵਿੱਚ ਪਿੱਛੇ ਭੇਡਾਂ ਦਾ ਵੱਗ ਜਾ ਰਿਹਾ ਸੀ, ਉਹ ਭੇਡਾਂ ਦੇ ਵੱਗ ਵੱਲ ਤੂੰ ਆਪਣਾ ਕੈਮਰਾ ਕਰਕੇ ਇਹ ਗੱਲ ਕਹੀ ਆ ਵੀ ਉਹ ਸਾਹਮਣੇ ਅੰਮ੍ਰਿਤਪਾਲ ਜਾ ਰਿਹਾ ਵਿਚਾਲੇ, ਪਾਸੇ ਆਉਂਦੀਆਂ ਸਮਰਥਕ ਭਾਵ ਕੇ ਭੇਡਾਂ ਜਾ ਰਹੀਆਂ। ਇੱਕ ਐਮਪੀ ਬੰਦੇ ਨੂੰ ਤੂੰ ਭੇਡ ਕਿਹਾ, ਠੀਕ ਹੈ ਕਿ ਨਹੀਂ? ਜਿਹਨੂੰ ਪੰਜ ਸੌ ਬੰਦੇ ਨੇ ਵੋਟ ਪਾ ਕੇ ਜਿਤਾਇਆ, ਉਹਨੂੰ ਤੂੰ ਭੇਡ ਕਿਹਾ ਤੇ ਉਹਦੇ ਸਮਰਥਕਾਂ ਨੂੰ ਵੀ ਤੂੰ ਭੇਡ ਕਿਹਾ। ਇਹ ਤੂੰ ਮੰਨ ਭਾਵੇਂ ਨਾ ਮੰਨ, ਕਿਉਂਕਿ ਤੂੰ ਆਪਣੇ ਪੇਜ ਤੋਂ ਇਹ Video ਜਿਹੜੀ ਡਿਲੀਟ ਕਰਤੀ ਆ, ਉਹ Video ਸਾਡੇ ਕੋਲੇ ਹੈਗੀ ਆ, ਅਸੀਂ ਉਹ Video ਚੱਕ ਲਈ ਸੀ, ਠੀਕ ਆ ਨਾ? ਜੇ ਤੂੰ ਮੇਰੀ ਗੱਲ ਕਰਦਾ, ਗੁਰੂ ਦਾ ਸਿੱਖ ਆ, ਨਾ ਤਾਂ ਅੱਜ ਤੱਕ ਮੈਂ Video ਕੋਈ ਡਿਲੀਟ ਕੀਤੀ ਨਾ ਕਰਨੀ ਆ, ਠੀਕ ਆ ਕਿ ਨਹੀਂ? ਮੈਂ ਕਿਹੜਾ ਕਿਸੇ ਨੂੰ ਮਾੜਾ ਬੋਲਦਾ, ਨਾ ਮੈਂ ਕਿਸੇ ਨੂੰ ਗਾਲ ਕੱਢਾਂ, ਨਾ ਮੈਂ ਕਿਸੇ ਨੂੰ ਧਮਕੀਆਂ ਦਵਾਂ, ਮੈਂ ਤਾਂ ਕਰਦਾ ਹੀ ਨਹੀਂ। ਮੈਂ Video ਕਿਉਂ ਡਿਲੀਟ ਕਰੂੰਗਾ, ਠੀਕ ਹੈ ਕਿ ਨਹੀਂ? ਸਬੂਤ ਲਿਆ ਕੇ ਸਾਹਮਣੇ ਤੁਸੀਂ ਪੇਸ਼ ਕਰ ਦਿਓ, ਠੀਕ ਹੈ ਕਿ ਨਹੀਂ? ਆ ਬੈਠਾ ਮੈਂ, ਜੇ ਆਪਾਂ ਕਿਸੇ ਨੂੰ ਅੱਜ ਤੱਕ ਗਲਤ ਕਿਹਾ ਹੋਵੇ ਜਾਂ ਮਾੜਾ ਬੋਲੀਏ ਹੋਈਏ ਕਿਤੇ ਵੀ। ਯਾਰ ਮੈਨੂੰ ਆਖੀ ਜਾਂਦੇ ਵੀ ਤੁਸੀਂ Video ਡਿਲੀਟ ਕੀਤੀ ਆ ਜਿਹੜੀ ਵੀਰ ਤੁਹਾਡੇ ਪੇਜ ਤੇ Video ਰੋਮੀ ਨਾਲ ਤੇ ਤੁਸੀਂ ਕੀਤੀ ਆ। ਉਹ ਭਰਾ ਮੇਰੇ, ਮੈਂ ਨਹੀਂ ਕੀਤੀ। ਜਦੋਂ Video ਮੈਂ ਫੇਸਬੁੱਕ ਪੇਜ ਤੇ ਪਾਉਣਾ ਨਾ, ਉਹ ਇੱਕ ਮਹੀਨੇ ਵਾਸਤੇ ਮੇਰੀ ਪੈਂਦੀ ਵੀ ਇੱਕ ਮਹੀਨਾ Video ਚੱਲਦੀ, ਇੱਕ ਮਹੀਨੇ ਤੋਂ ਬਾਅਦ ਮੇਰੀ Video ਡਿਲੀਟ ਹੋ ਜਾਂਦੀ ਆ। ਆ ਜਿਹੜੀ ਮੈਂ Video ਪਾਉਂਗਾ ਨਾ, ਇਹ ਮਹੀਨੇ ਵਾਸਤੇ ਆ। ਉਹ ਉਹਦੇ ਆਪਸ਼ਨ ਇਹ ਆਉਂਦਾ ਵੀ ਤੁਸੀਂ ਇੱਕ ਮਹੀਨਾ ਪਾਉਣੀ Video, ਤੁਸੀਂ ਪਾ ਦਿਓ, ਇੱਕ ਮਹੀਨੇ ਤੋਂ ਬਾਅਦ ਉਹ ਆਟੋਮੈਟਿਕ ਮੇਰੇ ਸਾਹ 'ਚ ਡਿਲੀਟ ਹੋ ਜਾਂਦੀ। ਜੇ ਤੂੰ ਇਹ ਵੀ ਕਹਿਣਾ ਵੀ Video ਡਿਲੀਟ ਕੀਤੀ, ਬਾਕੀ ਮੈਂ ਜੇ ਰੋਮੀ ਨਾਲ Video ਕੀਤੀ, ਮੈਂ ਕਿਹੜਾ ਰੋਮੀ ਨਾਲ ਕੋਈ ਗਾਲਾਂ ਕੱਢੀਆਂ ਕਿਸੇ ਨੂੰ ਯਾਰ? ਮੈਂ ਤਾਂ ਬੰਦਿਆਂ ਵਾਂਗੂ ਗੱਲ ਕੀਤੀ। ਡਿਲੀਟ ਮੈਂ ਜਾਂ ਤਾਂ ਹੋਵੇ ਨਾ ਮੈਂ ਕਿਸੇ ਨੂੰ ਧਮਕੀਆਂ ਦਿੱਤੀਆਂ ਜਾਂ ਮੈਂ ਕਿਸੇ ਨੂੰ ਮਾੜਾ ਬੋਲਿਆ ਹੋਊਗਾ। ਗੱਲ ਤਾਂ ਤੁਸੀਂ ਆਹ ਕਰੋ ਨਾ। ਜੇ ਮੈਂ ਨਾ ਤਾਂ ਮੈਂ ਮਾੜਾ ਕਿਸੇ ਨੂੰ ਬੋਲਿਆ, ਨਾ ਮੈਂ ਗਾਲਾਂ ਕੱਢੀਆਂ, ਠੀਕ ਆ ਨਾ? ਡਿਲੀਟ ਕਰਨ ਦਾ ਮਤਲਬ ਦੱਸੋ ਤੁਸੀਂ, ਠੀਕ ਆ ਨੀ? ਮੈਂ ਤਾਂ ਨਾ ਜੇ ਮੈਂ ਕਿਸੇ ਨੂੰ ਮਾੜਾ ਬੋਲਿਆ, ਕੁਛ ਕੀਤਾ, ਠੀਕ ਹੈ ਕਿ ਨਹੀਂ, ਜਾ ਕੇ ਮੇਰੇ ਤੇ ਪਰਚਾ ਦੇ ਦਿਓ ਥਾਣੇ ਦੇ ਵਿੱਚ, ਮੈਂ ਆਪੇ ਭੁਗਤ ਲੂੰਗਾ। ਜੇ ਮੈਂ ਕਿਸੇ ਨੂੰ ਧੀ ਦੀ ਗਾਲ ਕੱਢੀ ਹੋਵੇ, ਮਾਂ ਦੀ ਗਾਲ ਕੱਢੀ ਹੋਵੇ, ਕਿਸੇ ਬੰਦੇ ਨੂੰ ਮਾੜਾ ਤੱਕ ਬੋਲਿਆ ਹੋਵੇ, ਕਿਸੇ ਵੀ ਬੰਦੇ ਨੂੰ ਮਾੜਾ ਬੋਲਿਆ ਹੋਵੇ, ਠੀਕ ਹੈ ਕਿ ਨਹੀਂ, ਆ ਸਿਰ ਮੇਰਾ ਹੋਊਗਾ, ਜੁੱਤੀਆਂ ਤੁਹਾਡੀਆਂ ਹੋਣਗੀਆਂ, ਬਸ।
ਬਸ ਇੱਕੋ ਗੱਲ ਮੈਂ ਤਾਂ ਆਨਾ, ਜਿਹੜੀ ਤੁਸੀਂ Video ਡਿਲੀਟ ਦੀ ਗੱਲ ਕਰਦੇ ਹੋ, ਮੈਂ ਅੱਜ ਤੱਕ ਕੋਈ Video ਡਿਲੀਟ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਵੀ Video. ਹਾਂ, ਬਾਕੀ ਰਣਜੋਤ ਆਂਦਾ ਵੀ ਤੇਰੀਆਂ ਚਾਰ ਮੰਥ ਪੁਰਾਣੀ ਤੇ ਡਿਲੀਟ ਹੋਈਆਂ ਨਹੀਂ, ਇੱਕ ਮੰਥ ਵਾਲੀ ਪੁਰਾਣੀ ਡਿਲੀਟ ਕਿਵੇਂ ਹੋ ਗਈ? ਇਹ ਬਾਈ ਮੈਨੂੰ ਨਹੀਂ ਪਤਾ, ਨਾ ਮੈਨੂੰ ਫੇਸਬੁੱਕ ਦਾ, ਸਿਰਫ ਮੈਨੂੰ ਇੰਨਾ ਪਤਾ ਵੀ ਲਾਈਵ ਕਿੱਥੋਂ ਹੋਈਦਾ, Video ਪਾ ਦੇਣੀ ਬਸ, ਤੇ ਇੱਕ ਕਮੈਂਟ। ਐਦੂ ਵੱਧ ਮੈਨੂੰ ਫੇਸਬੁੱਕ ਬਾਰੇ ਜਾਣਕਾਰੀ ਨਹੀਂ ਬਸ। ਤੇ ਜੇ ਤੂੰ ਨਾ ਵੀ Video ਡਿਲੀਟ ਹੋ ਗਈ, ਮੰਨ ਲਓ ਡਿਲੀਟ ਹੋ ਗਈ, ਮੰਨਦਾ ਮੈਂ ਗੱਲ ਵੀ ਉਹ Video ਕੀ ਮੈਂ ਕਿਸੇ ਨੂੰ ਗਾਲਾਂ ਕੱਢੀਆਂ ਸੀ ਉਸ Video ਦੇ ਵਿੱਚ, ਕਿਸੇ ਨੂੰ ਮਾੜਾ ਬੋਲਿਆ ਸੀ? ਆ ਰੋਮੀ ਦੱਸ ਦੂਗਾ, ਰੋਮੀ ਮੇਰੇ ਨਾਲ ਹੁੰਦਾ ਰਹਿਣਾ, ਤੂੰ ਰੋਮੀ ਦੀ ਗੱਲ ਕਰਦਾ। ਆ ਰੋਮੀ ਵੀ ਨਾਲ ਬਾਈ ਆਇਆ ਹੋਇਆ, ਉਹ ਵੀ ਉਤਲੇ ਪਾਸੇ ਤਾਂ ਉਹ ਤਾਂ ਬੈਠਾ ਫੇਸਬੁੱਕ ਦੇ ਉੱਪਰਲੇ ਪਾਸੇ। ਇਹ ਦੱਸ ਦੇ ਦਿਲ ਤੇ ਹੱਥ ਰੱਖ ਕੇ ਵੀ ਮੈਂ ਕਿਸੇ ਨੂੰ ਗਾਲ ਕੱਢੀ ਹੋਵੇ ਅੱਜ ਤੱਕ। ਚਲੋ ਠੀਕ ਆ ਬਾਈ, ਤੇਰੀ ਲਾਈਵ Video ਕਿਵੇਂ ਡਿਲੀਟ ਹੋਈ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਲਾਈਵ ਹੋਈ, ਕੋਈ ਚੱਕਰ ਨਹੀਂ, ਹੋ ਗਈ ਤਾਂ ਤੇਰੀ ਡਿਲੀਟ, ਕੋਈ ਚੱਕਰ ਨਹੀਂ। ਅਸੀਂ ਤੈਨੂੰ ਕੀ ਕਹਿੰਦੇ ਆ ਡਿਲੀਟ ਹੋ ਗਈ ਤਾਂ ਕੋਈ ਗੱਲ ਨਹੀਂ, ਡਿਲੀਟ ਹੋ ਗਈ, ਅਸੀਂ ਥੋੜਾ ਤੈਨੂੰ ਕੁਝ ਕਹਿੰਦੇ ਆ ਵੀ ਡਿਲੀਟ ਹੋ ਗਈ, ਅਸੀਂ ਤਾਂ ਕੁਝ ਵੀ ਨਹੀਂ ਕਿਹਾ ਤੈਨੂੰ, ਠੀਕ ਆ ਨੀ। ਮੈਂ ਤਾਂ ਆਪਣੀ ਗੱਲ ਕਰਦਾ ਵੀ ਜੇ ਮੈਂ ਕਿਸੇ ਨੂੰ ਮਾੜਾ ਬੋਲਦਾ ਸਿੱਧਾ ਥਾਣੇ ਜਾਓ, ਜਾ ਕੇ ਦਰਖਾਸਤ ਦਿਓ ਉੱਤੇ ਤੇ ਮੈਂ ਆਪੇ ਭੁਗਤ ਲੂੰਗਾ। ਜੇ ਮੈਂ ਕਿਸੇ ਬੰਦੇ ਨੂੰ ਕੋਈ ਗਾਲ ਮੰਦਾ ਕੱਢਿਆ ਨਾ, ਕਾਨੂੰਨੀ ਕਾਰਵਾਈ ਕਰਾ ਦਿਓ ਜਾ ਕੇ। ਹਾਂ, ਜੇ ਕਾਨੂੰਨੀ ਕਾਰਵਾਈ ਤੁਸੀਂ ਆਂਦੇ ਵੀ ਨਹੀਂ ਕਰਾਉਣੀ, ਫਿਰ ਮੇਰੇ ਤੇ ਆ ਜਾਓ ਵੀ ਮੈਨੂੰ ਸਬੂਤ ਸਮੇਤ ਇਹ ਕਰ ਦੋ ਵੀ ਧਕੇਲੇ ਨੇ ਗਾਲਾਂ ਕੱਢੀਆਂ ਆ, ਦਸਤਾਰ ਲਾ ਲੂੰਗਾ, ਸਿਰ ਕੁੱਟ ਲਿਆ ਜੇ। ਬਸ ਦੋ ਗੱਲਾਂ, ਹੋਰ ਇਦੋਂ ਉੱਤਰ ਕੁਝ ਹੈ ਹੀ ਨਹੀਂ। ਹਾਂ ਸੰਦੀਪ ਦੀਪ ਮਾਲਵੇ ਵਾਲਿਆ ਕੀ ਹਾਲ ਆ? ਹਾਂ ਜੱਗੇ ਚੌਧਰੀ, ਠੀਕ ਹੈ ਕਿ ਨਹੀਂ? ਅਸੀਂ ਅਸੀਂ ਨਹੀਂ ਅਸੀਂ ਤਾਂ ਹਾਂ ਬਾਈ ਤੈਨੂੰ ਫੋਨ ਕਰਕੇ ਮੈਂ ਕਿਹਾ ਡਿਲੀਟ ਕੀਤੀ, ਮੈਨੂੰ ਐ ਲੱਗਿਆ ਵੀ ਤੇਰੀ ਡਿਲੀਟ ਹੋਈ ਆ, ਠੀਕ ਹੈ ਕਿ ਨਹੀਂ? ਕੱਲ Video ਹੈਗੀ ਸੀ, ਅੱਜ ਡਿਲੀਟ ਹੋ ਗਈ। ਮੈਂ ਤਾਂ ਆਖਿਆ ਵੀ ਕੱਲ Video ਚੱਲਦੀ ਸੀ ਤੇਰੀ, ਅੱਜ ਡਿਲੀਟ ਕਿਵੇਂ ਹੋ ਗਈ? ਮੈਂ ਤਾਂ ਆਹ ਗੱਲ ਕਹੀ ਜਾਂਦਾ। ਮੈਂ ਤੈਨੂੰ ਬਿਲਕੁਲ ਤੇਰੇ ਨਾਲ ਫੋਨ ਕੀਤਾ, ਤੇਰੀ ਰਿਕਾਰਡਿੰਗ ਮੇਰੇ ਕੋਲੇ ਆ, ਮੈਂ ਕਿਹੜਾ ਮੁੱਕਰਦਾ ਇਸ ਗੱਲ ਦੇ ਉੱਤੇ। ਤੈਨੂੰ ਅੱਜ ਤੋਂ ਵੀਹ ਮਿੰਟ ਪਹਿਲਾਂ ਫੋਨ ਤੇ ਗੱਲ ਕੀਤੀ ਆ ਵੀ ਤੈਨੂੰ ਦੱਸਿਆ ਵੀ ਝੂਠ ਨਹੀਂ ਬੋਲਣਾ, ਜੋ ਸੱਚੋ ਸੱਚ ਆ ਉਹ ਬਿਆਨ ਕਰਨਾ। ਹਾਂ, ਗੱਲ ਸੱਚੋ ਸੱਚ ਹੀ ਕਰਨੀ, ਬਿਲਕੁਲ ਕੋਈ ਝੂਠ ਨਹੀਂ। ਮੈਂ ਰਣਜੋਤ ਨੂੰ ਫੋਨ ਕੀਤਾ ਇਦੋਂ ਬਾਈ ਵੀਹ ਮਿੰਟ ਪਹਿਲਾਂ, ਰਣਜੋਤ ਨਾਲ ਮੇਰੀ ਗੱਲ ਹੋਈ ਸਾਰੀ, ਮੈਂ ਇਹਦੇ ਨਾਲ ਗੱਲ ਕੀਤੀ ਆ ਵੀ ਤੂੰ ਕੱਲ Video ਪਾਈ ਆ, Video ਦੇ ਵਿੱਚ ਤੂੰ ਏਦਾਂ ਭੇਡਾਂ ਬੱਕਰੀਆਂ ਵਿਖਾਈਆਂ ਜਿੰਦੇ ਵਿੱਚ ਤੂੰ ਅੰਮ੍ਰਿਤਪਾਲ ਦੱਸਿਆ ਵੀ ਵਿਚਾਲੇ ਅੰਮ੍ਰਿਤਪਾਲ ਜਾਂਦਾ ਪਿਆ, ਪਾਸੇ ਦੇ ਸਮਰਥਕ ਤੁਰੇ ਜਾਂਦੇ, ਤੂੰ ਆਹ ਗੱਲਾਂ ਕੀਤੀਆਂ, ਉਹ ਸਾਰੀ ਹੈ ਆ, ਮੈਂ ਤੈਨੂੰ ਬੋਲਿਆ, ਮੈਂ ਇਹਦੇ ਚ ਕੀ ਆ। ਚਲੋ ਕੋਈ ਗੱਲ ਨਹੀਂ ਬਾਈ, ਡਿਲੀਟ ਹੋ ਗਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਰਜਨ ਵੈਲੀ ਧਗੇਲ ਜੀ ਤੁਸੀਂ ਮਿਹਣੇ ਦੇ, ਕੋਈ ਮਿਹਣਾ ਨਹੀਂ ਅਰਜਨ ਵੈਲੀ ਸਾਹਿਬ ਜੀ, ਕੋਈ ਮਿਹਣਾ ਨਹੀਂ। ਸੱਚੀ ਗੱਲ ਨੂੰ ਮਿਹਣਾ ਨਾ ਆਖਿਆ ਕਰੋ, ਸੱਚੀ ਗੱਲ ਨੂੰ ਮਿਹਣੇ, ਠੀਕ ਹੈ ਨਾ। ਠੱਗ ਨੂੰ ਠੱਗ, ਚੋਰ ਨੂੰ ਚੋਰ ਕਹਿਣਾ ਕੋਈ ਨਿੰਦਿਆ ਨਹੀਂ ਹੁੰਦੀ, ਆਤਮ ਵਿਸ਼ਵਾਸ ਹੁੰਦਾ, ਦ੍ਰਿੜਤਾ ਹੁੰਦੀ, ਸੱਚੀ ਗੱਲ ਮੂੰਹ ਤੇ ਕਹਿਣੀ। ਹਾਂ।
ਚੋਰ ਨੂੰ ਚੋਰ ਕਹਿਣਾ, ਠੱਗ ਨੂੰ ਠੱਗ ਕਹਿਣਾ ਕੀ ਨਿੰਦਿਆ? ਯਾਰ ਤੁਸੀਂ ਜਿਵੇਂ ਮਰਜ਼ੀ ਬੋਲੋ, ਜੋ ਮਰਜ਼ੀ ਕਰੋ, ਅਸੀਂ ਬੋਲੀਏ ਮਿਹਣੋ ਮਿਹਣੀ, ਕਾਹਦੀ ਮਿਹਣੋ ਮਿਹਣੀ ਇਹਦੇ ਚ ਦੱਸੋ? ਗੱਲ ਕਰੋ ਨਾ ਤੁਸੀਂ ਵੀ ਕਾਹਦੇ ਮਿਹਣੇ ਮਿਹਣੀ ਐ? ਸੱਚੀ ਗੱਲ ਨੂੰ ਤੁਸੀਂ ਮਿਹਣੇ ਬਣਾਉਣੇ ਹੋ। ਮੇਰੇ ਕੋਲ Video ਪਈ ਆ, ਤੂੰ ਦੱਸੋ ਕਰਕੇ Video ਸਬੂਤ ਸਾਹਮਣੇ ਪੇਸ਼, ਇਹ ਬੰਦਾ ਮੰਨੂਗਾ ਤੁਹਾਡਾ ਹਰਜੋਤ ਸਿੰਘ ਵੀ ਮੈਂ Amritpal ਨੂੰ ਭੇਡਾਂ ਬੱਕਰੀਆਂ ਆਖਿਆ? ਇੱਕ ਐਮਪੀ ਬੰਦੇ ਨੂੰ ਜਿਹੜਾ ਪੰਜ ਲੱਖ ਵੋਟ ਤੇ ਜਿੱਤਿਆ, ਜਿਹੜਾ ਜਿਹੜਾ ਮੈਂਬਰ ਆਫ ਪਾਰਲੀਮੈਂਟ ਬਣਿਆ, ਦੱਸੋ। ਇਹ ਆਂਦਾ ਮੈਨੂੰ ਫੇਕ ਕਮੈਂਟਾਂ ਦੇ ਵਿੱਚ ਅੰਮ੍ਰਿਤਪਾਲ ਦੇ ਬੰਦੇ ਗਾਲਾਂ ਕੱਢਦੇ। ਰਣਜੋਤ ਨੇ ਮੈਨੂੰ ਆਹ ਗੱਲ ਕਹੀ, ਸੁਣ ਲਓ ਮੇਰੀ ਗੱਲ। ਰਣਜੋਤ ਨੇ ਮੈਨੂੰ ਆਹ ਗੱਲ ਵੀ ਅੰਮ੍ਰਿਤਪਾਲ ਦੇ ਬੰਦੇ ਸਾਨੂੰ ਗਾਲਾਂ ਕੱਢਦੇ ਆ ਮੈਨੂੰ। ਮੈਂ ਉਹਨੂੰ ਆਖਿਆ ਵੀ ਤੈਨੂੰ ਕੀ ਪਤਾ ਵੀ ਅੰਮ੍ਰਿਤਪਾਲ ਦੇ ਬੰਦੇ ਆ? ਹੋ ਸਕਦੇ ਉਹ ਫੇਕ ਆਈਡੀਆਂ ਵਾਲੇ ਹੋਣ, ਹੋ ਸਕਦੇ ਆ ਵੀ ਉਹ ਅੰਮ੍ਰਿਤਪਾਲ ਦੇ ਵਿਰੋਧੀ ਹੋਣ, ਵੀ ਹੋ ਸਕਦੇ ਉਹ ਅੰਮ੍ਰਿਤਪਾਲ ਦੇ ਵਿਰੋਧੀ ਹੋਣ, ਅੰਮ੍ਰਿਤਪਾਲ ਦੀ ਫੋਟੋ ਲਾ ਕੇ, ਠੀਕ ਹੈ ਕਿ ਨਹੀਂ, ਤੁਹਾਨੂੰ ਗਾਲਾਂ ਕੱਢ ਗਾਲਾਂ ਕੱਢ ਦੇਣ ਵੀ ਤੁਸੀਂ ਅੰਮ੍ਰਿਤਪਾਲ ਨੂੰ ਗਾਲਾਂ ਕੱਢੋ ਵੀ ਇਹਨਾਂ ਦੇ ਬੰਦੇ ਕੱਢਦੇ ਹੋ। ਹੋ ਸਕਦੇ ਉਹ ਵੀ ਵਿਰੋਧੀ ਹੋਣ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਅੰਮ੍ਰਿਤਪਾਲ ਡਿਬਰੂਗੜ੍ਹ ਬੈਠਾ, ਗਾਲਾਂ ਤੁਹਾਨੂੰ ਫੇਸਬੁੱਕ ਤੇ ਕਮੈਂਟਾਂ ਵਾਲੇ ਮੰਨ ਲਓ ਪਾਸੋਂ ਕੱਢਦੇ, ਤੁਸੀਂ ਅੰਮ੍ਰਿਤਪਾਲ ਤੇ ਚੜ ਜਾਂਦੇ ਹੋ ਬਾਈ ਯਾਰ, ਦੱਸੋ। ਠੀਕ ਹੈ ਨਾ? ਮੇਰੀ ਤਾਂ ਸਿੱਧੀ ਤੇ ਸਪਸ਼ਟ ਗੱਲ ਆ ਬਾਈ, ਠੀਕ ਹੈ ਕਿ ਨਹੀਂ? ਉਹ ਜਿਵੇਂ ਗੁਰਬਾਣੀ 'ਚ ਸਿੱਧਾ ਲਿਖਿਆ, ਠੀਕ ਹੈ ਨਾ, ਨਾ ਡਰਨਾ ਤੇ ਨਾ ਡਰਾਉਣਾ ਕਿਸੇ ਨੂੰ, ਬਹੁਤ ਦੋ ਚੀਜ਼ਾਂ। ਹਾਂ, ਬਸ ਗੱਲ ਕਰਨੀ ਹੈ ਤੱਥਾਂ ਨਾਲ, ਪਿਆਰ ਨਾਲ, ਵਿਚਾਰ ਨਾਲ, ਬਸ। ਜੇ ਕੋਈ ਬੰਦਾ ਗਲਤੀ ਕਰਦਾ ਉਹਦੇ ਚ ਮੰਨੋ ਬਈ ਗਲਤੀ ਕੀਤੀ ਬਈ, ਮਾਫੀ ਮੰਗ ਲੈਨੇ ਭਰਾਵੋ, ਹੱਥ ਜੋੜ ਕੇ ਤੁਹਾਡੇ ਤੋਂ। ਕੀ ਇਹਦੇ ਚ ਕੀ ਹੈ? ਮਾਫੀ ਮੰਗ ਲੈਨੇ ਬਾਈ ਯਾਰ, ਗਲਤੀ ਕੀਤੀ, ਇਹਦੇ ਚ ਕੀ ਆ ਦੱਸੋ। ਆ ਜਸਪਾਲ ਸਿੰਘ ਥੱਲੇ ਆ ਗਿਆ, ਕਹਿੰਦਾ ਦਿਨੇਸ਼ ਕਪੂਰ ਨਾਲ ਕਿਉਂ ਐਡ ਹੋਇਆ? ਕਿਉਂ ਬਾਈ ਦਿਨੇਸ਼ ਕਪੂਰ ਨਾਲ ਮੈਂ ਐਡ, ਉਹਨੇ Video 'ਚ ਗੱਲ ਕੀਤੀ, ਆਪਣਾ ਪੱਖ ਰੱਖਿਆ, ਇਹਦੇ ਨਾਲ ਕੀ ਹੋ ਗਿਆ ਦੱਸੋ? ਦਿਓ ਜਵਾਬ ਜਸਪਾਲ ਸਿੰਘ, ਕੀ ਹੋ ਗਿਆ ਇਹਦੇ ਨਾਲ ਦੱਸੋ? ਵੀ ਜੇ ਉਹ ਦਿਨੇਸ਼ ਕਪੂਰ ਬੰਦਾ ਆ ਕੇ ਇੱਥੇ Video 'ਚ ਗੱਲ ਕਰ ਗਿਆ, ਦੱਸੋ ਉਹਦੇ ਨਾਲ ਕੀ ਹੋ ਗਿਆ? ਉਹ ਕਰ ਗਿਆ ਤਾਂ ਇਹਦੇ ਨਾਲ ਮੈਂ ਦਾਗੀ ਹੋ ਗਿਆ? ਦੱਸੋ ਕੀ ਹੋ ਗਿਆ ਇਹਦੇ ਨਾਲ? ਰਣਜੋਤ ਤੇ ਮੈਂ ਕਿੰਨੀਆਂ Video ਲਾਈਵ ਕੀਤੀਆਂ, ਬਾਈ ਰੋਮੀ ਨਾਲ ਕਿੰਨੀਆਂ ਲਾਈਵ Video ਕੀਤੀਆਂ ਦੱਸੋ? ਅੱਛਾ, ਦਿਨੇਸ਼ ਕਪੂਰ ਨਾਲ ਕਿਉਂ ਐਡ ਨੇ ਫਿਰ ਉਹ ਬੰਦੇ ਜੋ ਪਤਾ ਨਹੀਂ ਕੀ ਲਿਖੀ ਜਾਂਦਾ ਵੀ ਜੋ ਇਹ ਮੈਨੂੰ ਨਹੀਂ ਪਤਾ ਵੀ ਦਿਨੇਸ਼ ਕਪੂਰ ਨਾਲ ਕਿਉਂ ਐਡ ਨੇ, ਕਿਵੇਂ ਐਡ ਨੇ, ਕਿੱਥੋਂ ਐਡ ਨੇ, ਉਹ ਤੁਸੀਂ ਦਿਨੇਸ਼ ਕਪੂਰ ਨੂੰ ਪੁੱਛੋ, ਠੀਕ ਹੈ ਨਾ? ਉਹ ਦਿਨੇਸ਼ ਕਪੂਰ ਨੂੰ ਪੁੱਛੋ ਜਿੰਦੇ ਬੰਦੇ ਨਾਲ ਐਡ ਆ ਜਾਂ ਕਿਵੇਂ ਆ ਕਿਵੇਂ ਨਹੀਂ। ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਮੈਨੂੰ ਮੇਰੀਆਂ ਗੱਲਾਂ ਪੁੱਛੋ, ਮੈਂ ਤੁਹਾਨੂੰ ਦਊਂ ਜਵਾਬ।
ਅਰਜਨ ਵੈਲੀ ਕਹਿੰਦਾ ਵੀ ਤਘੇਲ ਸਿੰਘ ਤੁਸੀਂ ਵੀ ਉਹਨਾਂ ਬੰਦਿਆਂ ਨਾਲ ਜੁੜੇ ਹੋਏ ਹੋ ਜਿਹੜੀਆਂ ਲੋਕਾਂ ਦੀਆਂ ਬੱਚੀਆਂ ਤੱਕ ਨੂੰ ਟਾਰਗੇਟ ਕਰਦੇ। ਨਾ ਵੀਰ, ਬਿਲਕੁਲ ਨਹੀਂ, ਮੈਂ ਬਿਲਕੁਲ ਨਹੀਂ। ਹਾਂ, ਇੱਕ ਗੱਲ ਮੈਨੂੰ ਪਤਾ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਉਹ Video ਜ਼ਰੂਰ ਫੇਸਬੁੱਕ ਦੇ ਸਾਹਮਣੇ ਆ ਜਾਂਦੀਆਂ, ਜਿਹੜੇ ਉਹ ਇੱਕ ਸ਼ੀਰਾ ਬਰਾੜ ਜੇ ਤੁਸੀਂ ਗੱਲ ਕਰਦੇ ਹੋ, ਇੱਕ ਦੋ ਬੰਦੇ ਹੋਰ ਜਿਹੜੇ ਉਹ ਗਾਲੀਆਂ ਜੀਆਂ ਲਿਖੀ ਜਾਂਦੀਆਂ ਇੱਕ ਦੂਜੇ ਦੇ ਰੋਮੀ ਹਰਾਂ ਨੂੰ ਤੇ ਜਾਂ ਹੋਰ ਬੰਦਿਆਂ ਨੂੰ, ਤੁਸੀਂ ਮੈਨੂੰ ਪਤਾ ਉਹਨਾਂ ਦੀ ਗੱਲ ਹੀ ਕਰਦੇ ਹੋ ਨਾ, ਥੱਲੇ ਉਹ ਆ ਜਾਂਦੀਆਂ ਫੇਸਬੁੱਕ ਦੇ ਸਾਹਮਣੇ ਮੂਹਰੇ ਬਾਈ, ਉਹਦਾ ਕੀ ਆ ਦੱਸੋ। ਹਾਂ ਇੱਕ ਮਿੰਟ ਅਰਜਨ ਵੈਲੀ ਸੁਣ ਗੱਲ, ਸੁਣ ਲਾ ਬਾਈ ਗੱਲ। ਤੁਸੀਂ ਜਾ ਕੇ ਕਮੈਂਟ ਕਰਦੇ ਹੋ ਵੀਰ, ਓਕੇ, ਮੇਰਾ ਕਮੈਂਟ ਪੜਿਆ ਸੀ, ਕੀ ਕੀਤਾ ਸੀ ਮੈਂ ਪੜਿਆ ਸੀ? ਗਾਲੋ ਗਾਲੀ ਹੋਣ ਡਏ ਸੀ ਇਹ ਬੰਦੇ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਪਏ ਸੀ ਤੇ ਹੱਥ ਜੋੜ ਕੇ ਬੇਨਤੀ ਆ ਕੀਤੀ ਸੀ ਵੀ ਧੀਆਂ ਦੀਆਂ, ਮਾਵਾਂ ਦੀਆਂ, ਭੈਣਾਂ ਦੀਆਂ ਗਾਲਾਂ ਨਾ ਕੱਢੋ, ਸਾਡਾ ਕਿਸੇ ਨਾਲ ਪਰਸਨਲੀ ਮਸਲਾ ਹੋ ਸਕਦਾ, ਠੀਕ ਹੈ ਕਿ ਨਹੀਂ? ਪਰਸਨਲੀ ਸਾਡਾ ਕਿਸੇ ਨਾਲ ਕੋਈ ਝਗੜਾ ਹੋ ਸਕਦਾ, ਤੁਸੀਂ ਆਪਸ ਚ ਗੱਲ ਕਰੋ, ਧੀ ਮਾਂ ਭੈਣ ਦਾ ਵਿਚਾਲੇ ਕੀ ਕੰਮ ਹੈ। ਕਮੈਂਟ ਕੀਤਾ ਸੀ ਮੈਂ, ਕੀਤਾ ਸੀ ਕਮੈਂਟ, ਠੀਕ ਆ, ਤੂੰ ਵੀ ਸੱਚਾ, ਆਹ ਕਮੈਂਟ ਕੀਤਾ ਸੀ। ਦੱਸੋ ਇਹ ਕਮੈਂਟ ਨਾਲ ਮੈਂ ਮਾੜਾ ਹੋ ਗਿਆ ਕਿ ਉਹ ਉਹ ਕਮੈਂਟ ਨਾਲ ਬੋਲਣਾ ਮੈਂ ਮਾੜਾ ਹੋ ਗਿਆ? ਨਾਲੇ ਬਾਈ ਜੀ ਜਿੱਥੋਂ ਤੱਕ ਮੈਂ ਆ ਨਾ, ਮੈਂ ਜਿੱਥੋਂ ਤੱਕ ਤੁਹਾਨੂੰ, ਉਹ ਸਾਰੇ ਫੇਕ ਆਈਡੀਆਂ ਵਾਲੇ ਬਾਈ, ਉਹਨਾਂ ਤੋਂ ਨੰਬਰ ਲੈ ਕੇ ਵਿਖਾਓ ਫੋਨ ਨੰਬਰ ਤੁਸੀਂ, ਉਹ ਸਾਰੇ ਫੇਕ ਆਈਡੀਆਂ ਵਾਲੇ ਬੰਦੇ ਹੋ ਤੁਸੀਂ ਜਿਨ੍ਹਾਂ ਦੀ ਗੱਲਾਂ ਕਰਨ ਦੇ ਹੋ ਤੁਸੀਂ, ਉਹ ਸਾਰੇ ਫੇਕ ਆਈਡੀਆਂ ਵਾਲੇ ਆ ਬੰਦੇ ਜਿੰਨੇ ਵੀ ਆ ਉੱਥੇ। ਆ ਦਿਨੇਸ਼ ਕਪੂਰ ਲਿਖ ਰਿਹਾ ਥੱਲੇ ਆ, ਸੋ ਵੇਖ ਲਓ, ਕਹਿੰਦਾ ਮੈਂ ਵੀ ਇਹੀ ਕਿਹਾ ਕਿ ਸ਼ਿਵ ਸੈਨਾ ਵਾਲੇ ਸਾਰੇ ਗਲਤ ਨੇ, ਪਰ ਜਦੋਂ ਤੁਹਾਡੇ ਆਪਦੇ ਬੰਦੇ ਗਲਤ ਬੋਲਦੇ ਤੁਸੀਂ ਉਹਨਾਂ ਦੇ ਕਾਰਵਾਈ ਕਿਉਂ ਨਹੀਂ ਕਰਦੇ? ਕਹਿੰਦੇ ਵੀ ਜਦੋਂ ਸ਼ਿਵ ਸੈਨਾ ਵਾਲਾ ਕੋਈ ਗਲਤ ਬੋਲੇ ਤੁਸੀਂ ਉਹਨਾਂ ਦੇ ਘਰੇ ਅੱਪੜ ਜਾਂਦੇ ਹੋ, ਜਦੋਂ ਤੁਹਾਡੇ ਖੁਦ ਬੰਦੇ ਹੀ ਗਲਤ ਬੋਲਣ ਕਹਿੰਦੇ ਤੁਸੀਂ ਉਹਨਾਂ ਦੇ ਬੋਲਦੇ ਨਹੀਂ ਹੋ। ਦਿਓ ਜਵਾਬ ਤੁਸੀਂ। ਉਹ ਬੰਦੇ ਨੇ ਥੱਲੇ ਕਮੈਂਟ ਕੀਤਾ, ਜਿਹੜੀ ਤੁਸੀਂ ਉਹ ਬੰਦਿਆਂ ਦੀ ਗੱਲਾਂ ਕਰਦੇ ਹੋ ਕਮੈਂਟ, ਉਹ ਸਾਰੇ ਬੰਦੇ ਫੇਕ ਆਈਡੀਆਂ ਵਾਲੇ। ਦੱਸੋ ਬੰਦੇ ਤੋਂ ਲਓ ਕਿਸੇ ਤੋਂ ਫੋਨ ਨੰਬਰ ਉਹਨਾਂ ਦੇ ਵੀ ਕਿੱਥੇ ਰਹਿਣਾ, ਕੌਣ ਹੈ, ਸਾਰੇ ਬਾਹਰ ਦੇ ਫੇਕ ਆਈਡੀਆਂ ਵਾਲੇ ਉਹ ਸਾਰੇ।